ਜਿਲ੍ਹਾ ਪਤਰੀ ਸਿਵਲ ਹਸਪਤਲ ਤਰਨਤਾਰਨ ਵਿੱਚ ਮੌਜੂਦ ਨਸ਼ਾ ਛਡਾਊ ਕੇਂਦਰ ਬਾਹਰ ਦਵਾਈ ਲੈਣ ਪੁੱਜੇ ਮਰੀਜ਼ਾਂ ਨੇ ਕੀਤਾ ਹੰਗਾਮਾ ਰੋਜ਼ਾਨਾ ਦਿੱਤੀ ਜਾਣ ਵਾਲੀ ਦਵਾਈ ਸਵੇਰ ਤੋਂ ਨਾ ਮਿਲੰਦੇ ਕਰਕੇ ਕੀਤਾ ਗਿਆ ਰੋਸ ਪ੍ਰਦਰਸ਼ਨ ਨਸ਼ੇ ਦੀਆਂ ਦੀ ਮਰੀਜ਼ਾਂ ਨੇ ਸਟਾਫ ਉੱਪਰ ਗੋਲੀਆਂ ਬਲੈਕ ਕਰਨ ਦੇ ਵੀ ਲਗਾਏ ਦੋਸ਼ ਸੂਬੇ ਪੱਧਰ ਵਿੱਚ ਮੌਜੂਦ ਨਸ਼ਾ ਛਡਾਊ ਕੇਂਦਰਾਂ ਦਾ ਸਰਵਨ ਡਾਊਨ ਹੋਣ ਕਰਕੇ ਆਈ ਦਿੱਕਤ ਬਿਨਾਂ ਦਵਾਈ ਲੈ ਮਰੀਜ਼ ਪਰਤੇ ਘਰ ਵਾਪਸ ਜ਼ਿਲ੍ਹੇ ਵਿੱਚ ਮਨੋਰੋਗੀ ਮਾਹਿਰ ਡਾਕਟਰਾਂ ਦੀਆਂ ਸਾਰੀਆਂ ਪੋਸਟਾਂ ਖਾਲੀ ਹੋਣ ਕਰਕੇ ਮਰੀਜ਼ਾਂ ਨੂੰ 7 ਦਿਨਾਂ ਦੀ ਬਜਾਇਦ ਦਿੱਤੀ ਜਾਂਦੀ ਹੈ 2 ਦਿਨ ਦੀ ਨਸ਼ਾ ਛੱਡਣ ਨੂੰ ਸੰਬੰਧਿਤ ਦਵਾਈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਸਰ ਇਸ ਤਰ੍ਹਾਂ ਦਾ ਮੈਂ ਡਾਕਟਰ ਸਰਬਜੀਤ ਸਿੰਘ ਐਸ ਐਮਓ ਸਿਵਲ ਹਸਪਤਾਲ ਕਰਨਦਨ ਇਸ਼ੂ ਇਹ ਆਇਆ ਜੀ ਜਿਹੜਾ ਡੀਡਿਕਸ਼ਨ ਸੈਂਟਰ ਹੈ ਨਾ ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰੈਸਕ੍ਰਾਈਬ ਕਰਦੇ ਹਾਂ ਉਹ ਆਨਲਾਈਨ ਨਹੀਂ ਪ੍ਰਸਕ੍ਰਾਈਬ ਹੁੰਦੀ ਉਹ ਕਿਉਂਕਿ ਐਸੀ ਮੈਡੀਸਿਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ ਨੰਬਰ ਇੱਕ ਉਹਦੇ 'ਚ ਇੱਕ ਤਾਂ ਸੈਕਟਰੀ ਦੀ ਬੜੀ ਲੋੜ ਹੁੰਦੀ ਆ ਸੈਕਟਰੀ ਸਾਡੇ ਕੋਲ ਹੈਗਾ ਨਹੀਂ ਉਸ ਤੋਂ ਇਲਾਵਾ ਇਹ ਹੋਮ ਡੋਸਟ ਦੇ ਨਹੀਂ ਦੇ ਇੱਕ ਡੇਲੀ ਡੋਸ ਹੀ ਦੇ ਰਹੇ ਹਾਂ ਡੇਲੀ ਡੋਸ ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਆ ਪ੍ਰੋਬਲਮ ਆ ਗਈ ਆ ਔਰ ਮੈਨੂੰ ਮੈਂ ਆਪਣੇ ਲੈਵਲ ਤੇ ਪਤਾ ਕੀਤਾ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਆ ਪੰਜਾਬ 'ਚ ਇਸ ਕਰਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ बीएमसी डॉक्टर कालड़ा ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ ਮੈਂ ਕਿਹਾ ਸਰ ਐ ਨਾ ਪ੍ਰੋਬਲਮ ਆ ਰਹੀ ਹੈ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਨ ਕਿਸ ਤਰ੍ਹਾਂ ਕਰੀਏ ਉਹ ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਆ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘਾ ਉਹਨਾਂ ਨਾਲ ਸੰਪਰਕ ਕੀਤਾ ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ ਉਹਨਾਂ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ ਮੈਂ ਪੂਰੀ ਕੋਸ਼ਿਸ਼ ਕੀਤੀ ਆ ਔਰ ਇਹਦੇ ਤੇ ਮੈਂ ਹੈਲਪਲੈਸ ਆ ਕਿਉਂਕਿ ਇਹ ਆਨਲਾਈਨ ਆ ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ ਨੂੰ ਦੇਦਾ ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਿਆਦਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ। ਸਰ ਇੱਕ ਕੋਈ ਕੁਐਸਚਨ ਇਹ ਮੇਰਾ ਕਿ ਡਿਜੀਸ਼ਨ ਸੈਂਟਰ ਦੇ ਬਾਹਰ ਹੀ ਕੁਝ ਲੋਕ ਉਹੀ ਮੈਡੀਸਿਨ ਬਾਹਰ ਵੇਚਦੇ ਬੈਠੇ ਨੇ। ਕਈ ਵਾਰੀ ਜਿਹੜੀ ਲੜਾਈਆਂ ਜਿਹੜੀਆਂ ਵੀ ਕਦੀ ਪੁਲਿਸ ਨੂੰ ਫੋਨ ਕੀਤਾ ਗਿਆ ਆਪਣੇ ਸਰ ਬਾਹਰ ਤੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ। ਨਹੀਂ ਨਹੀਂ ਅੰਦਰ ਅੰਦਰ ਦੀ ਕਰਦਾ ਸਰ ਹਸਪੀਟਲ ਦੇ ਪ੍ਰਿੰਸੀਪਲ ਨਹੀਂ ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ। ਜੇ ਕੋਈ ਮੈਨੂੰ ਕੋਈ ਕੰਪਲੇਂਟ ਆਏ ਮੈਂ ਪਰਸਾ ਮੈਂ ਇਥੇ ਕੰਪਿਊਟਰ ਆਪਰੇਟਰ ਆਂ ਔਰ ਟ੍ਰੇਨਿੰਗ ਕਰਾਂ ਤਾਂ ਰਹਿੰਦੇ ਵਿੱਚ ਹੰਗਾਮਾ ਹੋ ਰਿਹਾ ਹੈ ਕਿ ਕਰਨਾ ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ ਜਿਸ ਕਰਕੇ ਪੇਸ਼ੇਂਟ ਨੂੰ ਮੈਡੀਸਿਨ ਨਹੀਂ ਮਿਲ پا ਰਹੀ ਹੈ ਸਾਈਟ ਬਹੁਤ ਸਲੋ ਬਿਲਕੁਲ ਬੰਦ ਹੀ ਗਈ ਹੈ ਕਾਫੀ ਟਾਈਮ ਤੋਂ ਮਤਲਬ ਹਫਤਾ ਕੋ ਹੋ ਗਿਆ ਸਾਈਟ ਸਲੋ ਸੀ ਐਂਟਰੀ ਪੈ ਜਾਂਦੀ ਸੀਗੀ ਤੁਸੀਂ ਮੈਡੀਸਿਨ ਦੇ ਦਿੰਦੇ ਸੀਗੇ ਅੱਜ ਬਿਲਕੁਲ ਨਹੀਂ ਚੱਲ ਰਹੀ ਤੇ ਜਿਹੜੇ ਹੋਮ ਡੋਸ ਕਿਉਂ ਬੰਦ ਕੀਤੀ ਗਈ ਹੈ ਹੋਮ ਡੋਸ ਤਾਂ ਬੰਦ ਕੀਤੀ ਗਈ ਕਿ ਸਾਡੇ ਇਥੇ ਕੋਈ ਸੈਕਟਰੀਸਟ ਡਾਕਟਰ ਨਹੀਂ ਹੈ ਜੋਗੀ ਜਿਹਦੇ ਆਰਡਰ ਦੇ ਹਾਂਜੀ ਕਿ ਉਹ ਡਾਕਟਰ ਦੇ ਅੰਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਸ ਦੇ ਸਕਦੇ ਹਾਂ ਇਕੱਠੀ ਦਵਾਈ ਦਿੰਦੇ ਸੀਗੇ ਹੁਣ ਕੋਈ ਨਹੀਂ ਹੈ ਜिले ਵਿੱਚ ਪੋਸਟ ਖਾਲੀ ਹੈ ਤੇ ਹੋਮ ਡੋਸ ਬੰਦ ਹੈ ਮੈਂ ਜਿਹੜੇ ਬਾਹਰ ਜਿਹੜੀ ਜਿਗਰ ਦੀ ਮੈਡੀਸਨ ਆਉਂਦੀ ਉਸ ਬਾਰੇ ਇਸਰ ਸਾਨੂੰ ਕੁਝ ਨਹੀਂ ਪਤਾ ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਪੇਸ਼ੈਂਟ ਨੂੰ ਆਨਲਾਈਨ ਐਂਟਰੀ ਕਰਕੇ ਬਾਹਰ ਦਾ ਕੋਈ ਨਹੀਂ ਇਹ ਬਾਹਰਗਾ ਮੇਰਾ ਨਾਮ ਰਵੀ ਆ ਠੀਕ ਆ ਜੀ ਇਹ 9 ਵਜੇ ਤੋਂ ਆਏ ਆ ਬੰਦੇ ਠੀਕ ਆ ਦਵਾਈ ਨਹੀਂ ਮਿਲਦੀ ਭਾਈ ਇੱਕ ਦਿਨ ਇੱਥੇ ਇਹੋ ਜਿਹੀ ਮਲੇ ਝਗੜਾ ਆਇਆ ਦਵਾਈ ਤੋਂ ਮੈਡਮਾ ਨੇ ਮਤਲਬ ਆਪ ਬੂਏ ਬਾਰੀਆਂ ਬੰਦ ਕਰਕੇ ਤੇ ਸਿਰਮੂ ਪਾਟਿਆ ਅੱਜ ਕੀ ਅੱਜ ਵੀ ਇਹੋ ਕੋਜੀ ਹਮਾਰਾ ਆਪਦੇ ਅੰਦਰ ਬੈਠੇ ਆ ਮਗਰੇ ਲੜਦੇ ਆ ਬਾਹਰ ਉਹ ਕੀ ਜਿਹੜੇ ਸਿਰਮੂ ਪਾਟਦੇ ਆ ਦਵਾਈ ਖਣੋ ਠੀਕ ਆ ਲੜਦੇ ਆ ਉਹ ਕੀ ਕੌਣ ਜ਼ਿੰਮੇਵਾਰ ਆ ਜੀ ਪਤਾ ਨਹੀਂ ਮਹਾਰਾ ਸਾਈਡ ਫਿਰ ਭਗਵੰਤਬਾਨ ਨੂੰ ਕੀਤੀ ਜਾਵੇ ਫਿਰ ਉਹਨੇ ਸਾਈਡ ਬੰਦ ਕੀਤੀ ਹਮਾਰਾ ਚਾਰੇ ਪੰਨੇ ਦੋ ਸੈਂਟਰ ਆ ਦੂਜਾ ਹਾਂ ਜੀ ਮੇਰਾ ਨਾਮ ਮਨਕੁਸ਼ਾ ਵਸੇ ਲੱਕੀ ਕਹਿੰਦੇ ਉਦਾਂ ਦੂਜਾ ਸੈਂਟਰੇ ਦੋ ਸੈਂਟਰੇ ਇੱਥੇ ਉਤਰਕਾਰ ਦੇ ਠੀਕ ਹੈ ਜੀ ਇੱਕ ਚੱਲਣ ਦਿਆ ਵਾ ਇੱਕ ਮੈਨੂੰ ਦਵਾਈ ਮਿਲਦੀ ਆ ਤੇ ਦੂਜੇ ਬੰਨੇ ਕੀ ਗੱਲ ਆ ਮਤਲਬ ਕਿ ਜੇ ਦੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ ਚ ਜਿਹੜੀ ਪਹਿਲਾਂ ਹਫਤੇ ਦੀ ਦਵਾਈ ਮਿਲਦੀ ਉਹ ਪੰਜਾਂ ਦਿਨਾਂ ਦੀ ਕਰਦੀ ਹੁਣ ਇੱਕ ਦਿਨ ਦੀ ਕਰਦੀ ਆ ਤੇ ਉਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਉਂਦੀ ਇੰਨੇ ਜਿਆਦੇ ਓਖੇ ਆ ਕੰਮ ਸਰ ਜੀ ਇਹਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ ਜਾਂ ਪਹਿਲਾ ਹਫਤਾ ਹੀ ਦਿੰਦੇ ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼ ਸਾਡੇ ਕੋਲ ਅੱਜ ਨਹੀਂ ਦਿੱਤੀ ਹਾਂ 9 ਵਜੇ ਤੇ ਆਏ ਨਹੀਂ ਇਹ ਦਿੱਤੀ ਹਾਂ ਸਿੱਧੇ ਸਾਈਡ ਬੰਦੇ ਕਹਿੰਦੇ ਸਾਈਡਿੰਗ ਚੱਲਣ ਦੀ ਚੱਲਦੀ ਨਹੀਂ ਹਾਂਜੀ ਬਾਈ ਸਰ ਜੀ ਜਿਨ੍ਹਾਂ ਕੋ ਪੂਰੇ ਪੂਰੇ ਪੱਤੇ ਮਿਲਦੇ ਆ ਉਹ ਕਿੱਥੋਂ ਆਉਂਦੇ ਉਹ ਸਰਕਾਰ ਤੋਂ ਹੀ ਆਉਂਦੇ ਮੈਨੂੰ ਕੰਮ ਕਰਦੇ ਇੰਦਰੋਂ ਜਾਂਦੇ ਸਰ ਜੀ ਇੰਦਰੋਂ ਆ ਜਾਂਦੇ 400 ਲੈਂ 400 ਦਾ ਪੱਤਾ ਦਿੰਦੇ ਆ 3 400